ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਆਦਿ ਗੁਰੈ ਨਮੈ, ਜੁਗਾਦਿ ਗੁਰੈ ਨਮੈ, ਸਤਿਗੁਰੈ ਨਮੈ, ਸ੍ਰੀ ਗੁਰਦੇਵ ਨਮੈ। ਸੋ ਪਿਆਰੀ ਸਾਧ ਸੰਗਤ, ਧੰਨਤਾ ਦੇ ਯੋਗ ਹੋ, ਗੁਰੂ ਕੀਆਂ ਵਡਿਆਈਆਂ ਦੇ ਪਾਤਰ ਹੋ ਭਾਈ, ਭਾਗਾਂ ਵਾਲੇ ਹੋ ਜੋ ਗੁਰੂ ਮਹਾਰਾਜ ਦੀ ਕਥਾ ਸਰਵਣ ਕਰਦੇ ਹੋ। ਸੋ ਪਿਆਰਿਓ, ਆਓ ਜਿੱਥੋਂ ਅਸੀਂ ਕੱਲ੍ਹ ਛੱਡੀ ਸੀ ਕੀ ਕਥਾ, ਉੱਥੋਂ ਆਪਾਂ ਸ਼ੁਰੂ ਕਰੀਏ। ਕੱਲ੍ਹ ਮਹਾਰਾਜ ਕਹਿੰਦੇ ਸੀ, ਬੀਤੇ ਅਸੰਖ ਚੌਕੜੀ ਫਿਰ ਸਿੱਟੀਅਨ ਧਰਤੀ ਪਾਏ। ਧਰਤੀ ਤੇ ਫਿਰ ਸੁੱਟ ਦੇਣਾ ਉਹਨੇ, ਫਿਰ ਕਿਸੇ ਗਰਭ 'ਚ ਲੈ ਜਾਣਾ, ਪਸ਼ੂ ਦੇ ਗਰਭ 'ਚ ਲੈ ਜਾਏਗਾ, ਕਿਸੇ ਮਾਤਾ ਦੇ ਗਰਭ 'ਚ ਲੈ ਜਾਏਗਾ। ਕਹਿੰਦੇ ਫਿਰ ਉੱਥੋਂ ਥੋੜ੍ਹੀ ਹੁੰਦੀ ਲੱਖ ਚੁਰਾਸੀ ਜੂਨ ਵਿੱਚ ਭੰਬਲ ਭੂਸੇ ਖਾਏ, ਫਿਰ ਠੋਕਰਾਂ ਖਾਂਦਾ ਫਿਰੇਗਾ ਭਾਈ। ਮਨੁੱਖਾ ਦੇਹੀ ਮਿਲੀ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਵਾਰੀ। ਇਹ ਵਾਰੀ ਤੇਰੀ ਮਿਲਣ ਦੀ ਹੈ ਭਾਈ। ਇੱਥੇ ਤੂੰ ਨਾਮ ਜਪਿਆ ਕਰ, ਬੰਦਗੀ ਕਰਿਆ ਕਰ, ਇਹੀ ਤੇਰਾ ਅਵਸਰ, ਇਹੀ ਤੇਰੀ ਵਾਰ, ਇਹੀ ਤੇਰੇ ਇਹ ਤੇਰੀ ਵਾਰੀ ਹੈ ਪ੍ਰਭੂ ਨੂੰ ਮਿਲਣ ਦੀ। ਮਹਾਰਾਜ ਫਰਮਾਨ ਕਰਦੇ ਨੇ। ਫਿਰ ਸਾਧ ਸੰਗਤ ਜੀ, ਵੱਡੇ ਭਾਗਾਂ ਨਾਲ ਹੀ ਆਦਮ ਦੇਹੀ ਪਾਏ। ਵੱਡਿਆਂ ਭਾਗਾਂ ਦੇ ਨਾਲ ਹੀ ਇਹ ਮਨੁੱਖਾ ਦੇਹੀ, ਆਦਮ ਦੇਹੀ ਮਿਲਦੀ ਹੈ। ਵੱਡੇ ਭਾਗ ਕਹਿੰਦੇ, ਇਸ ਦੇਹੀ ਕੋ ਸਿਮਰੈ ਦੇਵ, ਇਹ ਦੇਵੀ ਦੇਹੀ ਭਜ ਹਰ ਕੀ ਸੇਵ। ਭਜੋ ਗੋਬਿੰਦ ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਹਾ। ਇਸ ਦੇਹੀ ਦਾ ਇਹੀ ਲਾਹਾ ਹੈ। ਪਸ਼ੂ ਜੇ ਅਸੀਂ ਕਈ ਵੀ ਕੰਮ ਕਰਦੇ ਹਾਂ, ਬੜੀ ਇਮਾਨਦਾਰੀ ਹੈ, ਇਹ ਹੈ, ਉਹ ਹੈ, ਬੜੇ ਕੁਛ ਕਹਾਣੀਆਂ ਸੁਣਾ ਦਿੰਦੇ ਨੇ। ਜੇ ਕਿਸੇ ਨੂੰ ਕਹੋ ਨਾਮ ਜਪ ਲਓ, ਬੰਦਗੀ ਕਰ ਲਓ ਭਾਈ, ਬੜੀਆਂ ਕਹਾਣੀਆਂ ਸੁਣਾਉਂਦਾ, ਕਹਿੰਦੇ ਅਸੀਂ ਤਾਂ ਇਮਾਨਦਾਰ ਬਹੁਤ ਹਾਂ, ਇਹ ਹੈ, ਉਹ ਹੈ, ਐਂ ਕਰਦੇ ਹਾਂ, ਜੋ ਸਿਫਤਾਂ ਆਪਣੀਆਂ ਕਰ ਲੂਗਾ। ਮਹਾਰਾਜ ਕਹਿੰਦੇ ਭਾਈ ਇਸ ਇਹ ਦੇਹੀ ਤੈਨੂੰ ਮਿਲੀ ਹੈ ਨਾਮ ਜਪਣ ਲਈ, ਬਾਕੀ ਤਾਂ ਕਿਰਤ ਕਰਨੀ ਜਿਹੜੀ ਪੇਟ ਭਰਨ ਵਾਸਤੇ ਕਿਰਤ ਕਰਨੀ ਜ਼ਰੂਰੀ ਹੈ, ਕਰੋ, ਮਨਾ ਨਹੀਂ ਹੈ, ਜ਼ਰੂਰ ਕਰੋ। ਮਹਾਰਾਜ ਵੀ ਕਰਕੇ ਗਏ ਹੈ। ਗੁਰੂ ਨਾਨਕ ਸਾਹਿਬ ਨੇ ਸਾਰੇ ਕੰਮ ਕਰਕੇ ਦੱਸੇ ਹਨ ਭਾਈ। ਦੁਕਾਨ ਵੀ ਕੀਤੀ, ਖੇਤੀ ਵੀ ਕੀਤੀ, ਪਸ਼ੂਆਂ ਨੂੰ ਵੀ ਚਰਾਇਆ, ਸੁੱਖੇ ਸਵਾਦ ਨੂੰ ਭੋਜਨ ਛਕਿਆ। ਕਿਹੜਾ ਕੰਮ ਨਹੀਂ ਮਹਾਰਾਜ ਨੇ ਕੀਤਾ?
ਸਾਰੇ ਕਾਰਜ ਮਹਾਰਾਜ ਸੰਸਾਰ ਤੇ ਕਰਦੇ ਹੋਏ ਫਿਰ ਲੋਕ ਭਲਾਈ ਕੀਤੀ, ਕਿੱਥੇ ਕਿੱਥੇ ਨਹੀਂ ਗਏ। ਲਾਲੋ ਗਏ, ਲਾਲੋ ਕੋਲ ਗਏ। ਹੋਰ ਜਿਹੜੀਆਂ ਸਾਖੀ ਆਪ ਜੀ ਨੇ ਸਰਵਣ ਕੀਤੀਆਂ, ਆਪ ਨੂੰ ਪਤਾ ਹੈ। ਮੱਕੀ ਗਏ, ਕਿੱਥੇ ਮੱਕਾ ਹੈ ਪਿਆਰੀ ਸਾਧ ਸੰਗਤ। ਆਪਣੇ ਸੇਵਕਾਂ ਨੂੰ ਤਾਰਨ ਵਾਸਤੇ ਮਹਾਰਾਜ ਨੇ ਫਿਰ ਚਾਰ ਉਦਾਸੀਆਂ ਕੀਤੀਆਂ। ਸੋ ਪਿਆਰੀ ਸਾਧ ਸੰਗਤ ਜੀ, ਇਹ ਕੰਮ ਸਿਰਫ ਖਾਣ ਕਮਾਉਣ ਵਾਸਤੇ ਨਹੀਂ ਆਏ ਦੁਨੀਆ 'ਚ। ਦੁਨੀਆ 'ਚ ਆਏ ਹਾਂ ਤੇ ਨਾਮ ਜਪਣਾ, ਬੰਦਗੀ ਕਰਨੀ ਹੈ। ਕਹਿੰਦੇ ਇਹ ਗੋਬਿੰਦ ਮਿਲਣ ਨੂੰ ਆਖਰੀ ਵਾਰੀ ਹੈ, ਚੁਰਾਸੀ ਲੱਖ ਜੋਨੀ ਦੀ ਆਖਰੀ ਵਾਰੀ ਹੈ। ਕਬੀਰ ਸਾਹਿਬ ਕਹਿੰਦੇ ਦੇਖੀ ਕਿਤੇ ਚੁਰਾਸੀ ਲੱਖ ਪੌੜੀਆਂ ਚੜ੍ਹ ਕੇ ਤੂੰ ਆ ਗਿਆ, ਹੁਣ ਤੈਨੂੰ ਮਨੁੱਖਾ ਦੇਹੀ ਮਿਲੀ ਹੈ। ਚੁਰਾਸੀ ਲੱਖ ਜੋਨੀ ਦੇ ਵਿੱਚ ਤੂੰ ਇਸ ਜੋਨੀ ਨੂੰ ਤਰਸਦਾ ਰਿਹਾ ਵੀ ਮੈਨੂੰ ਮਹਾਰਾਜ ਇਸ ਜੋਨੀ ਵਿੱਚ ਭੇਜ, ਮੈਂ ਤੇਰੀ ਨਾਮ ਜਪਾਂ, ਬੰਦਗੀ ਕਰਾਂ। ਹੁਣ ਪਸ਼ੂ ਪੰਛੀ ਹੈ, ਰੋਟੀ ਰੋਟੀ ਦੀ ਗੱਲ ਹੈ ਤੇ ਉਹ ਵੀ ਕਮਾ ਕੇ ਖਾ ਰਹੇ ਨੇ, ਚੋਗਾ ਚੁਗਣ ਕਿੱਥੇ ਕਿੱਥੇ ਜਾਂਦੇ ਆ, ਆਪਣੇ ਬੱਚਿਆਂ ਨੂੰ ਵੀ ਪਾਲਦੇ, ਜਿੱਦਾਂ ਅਸੀਂ ਪਾਲਦੇ ਹਾਂ, ਸਾਰੇ ਪਸ਼ੂ ਵੀ ਕੰਮ ਕਰ ਰਹੇ। ਇਹ ਇਹ ਸਾਰੇ ਕਰਮ ਪਸ਼ੂ ਵੀ ਕਰ ਰਹੇ ਨੇ। ਸਾਨੂੰ ਇੱਕ ਅਲੱਗ ਹੋਰ ਚੀਜ਼ ਮਿਲ ਗਈ ਹੈ, ਕਿਹੜੀ? ਬੰਦਗੀ ਕਰਨ ਦੀ। ਇਹ ਲੋ ਇਹ ਬੰਦਗੀ ਨਹੀਂ ਕਰ ਸਕਦੇ, ਬਾਕੀ ਦੀਆਂ ਜੋਨੀਆਂ ਵਿੱਚ ਬੰਦਗੀ ਨਹੀਂ ਹੋ ਰਹੀ, ਕਿ ਮਹਾਰਾਜ ਦੀ ਬੰਦਗੀ ਨਹੀਂ ਕਰ ਸਕਦੇ ਪਈ ਉਹ। ਇੱਥੇ ਤੱਕ ਜਿਹੜੇ ਦੇਵੀ ਦੇਵਤੇ ਜਿਨ੍ਹਾਂ ਨੂੰ ਅੱਗੇ ਜਗ੍ਹਾ ਨਹੀਂ ਮਿਲੀ ਕਿਸੇ ਕਾਰਨ, ਭਟਕਦੇ ਫਿਰਦੇ ਹਨ ਜੰਗਲਾਂ ਦੇ ਵਿੱਚ। ਇਸ ਦੇਹੀ ਕੋ ਸਿਮਰੇ ਦੇਵ, ਕਹਿੰਦੇ ਫਿਰ ਕਿੱਦਾਂ ਮਿਲਦੀ ਉਹਨਾਂ ਨੂੰ ਦੇਹੀ? ਉਹ ਅਰਦਾਸਾਂ ਕਰ ਰਹੇ ਨੇ, ਮਹਾਰਾਜ ਸਾਨੂੰ ਮਨੁੱਖਾ ਦੇਹੀ 'ਚ ਲੈ ਜਾ, ਅਸੀਂ ਤੇਰੇ ਨਾਮ ਬੰਦਗੀ ਜਪੀਏ, ਕਰੀਏ, ਕਿਰਤ ਕਰੀਏ ਸੱਚੀ ਸੁੱਚੀ, ਫਿਰ ਤੇਰੇ ਨਾਲ ਤੇਰੇ ਚਰਨਾਂ ਨਾਲ ਜੁੜ ਕੇ ਫਿਰ ਅਸੀਂ ਤੇਰੇ ਤੱਕ ਪਹੁੰਚ ਜਾਈਏ। ਕਬੀਰ ਸਾਹਿਬ ਕਹਿੰਦੇ ਚੁਰਾਸੀ ਲੱਖ ਪੌੜੀ ਜੋਨੀਆਂ ਭੁਗਤ ਕੇ ਤਾਂ ਤੂੰ ਇਹ ਮਨੁੱਖਾ ਦੇਹੀ ਵਿੱਚ ਆਇਆ। ਤੇ ਕਹਿੰਦੇ ਦੇਖੀ ਕਿਤੇ, ਕਹਿੰਦੇ ਇਸ ਪੌੜੀ ਤੇ ਜੋ ਨਰ ਚੂਕੈ ਆਏ ਜਾਈ ਦੁੱਖ ਪਾਏਦਾ। ਕਹਿੰਦੇ ਦੇਖੀ ਕਿਤੇ ਚੁਰਾਸੀ ਲੱਖ ਪੌੜੀ ਡਿੱਗ ਨਾ ਪਈ ਥੱਲੇ, ਕਿਤੇ ਥੱਲੇ ਡਿੱਗ ਪਿਆ ਫਿਰ ਇੱਕ ਤੋਂ ਚੜ੍ਹਨਾ ਪੈਣਾ, ਯਾਦ ਰੱਖੀ। ਮਹਾਰਾਜ ਨੇ ਬੜਾ ਸਮਝਾਇਆ ਭਈ, ਜਿਹੜੇ ਸਮਝ ਗਏ ਉਹ ਤਾਂ ਤਰ, ਤਰ ਗਏ, ਜਿਹੜੇ ਨਹੀਂ ਸਮਝੇ ਭਈ ਕਿੰਤੂ ਪਰੰਤੂਆਂ 'ਚ ਰਹੇ ਉਹ ਡੁੱਬ ਗਏ, ਫਿਰ ਚੁਰਾਸੀ 'ਚ ਆ ਗਏ।
ਸੋ ਪਿਆਰੀ ਸਾਧ ਸੰਗਤ ਜੀ, ਨਾਮ ਜ਼ਰੂਰ ਲਓ, ਬੰਦਗੀ ਕਰੋ, ਨਾਮ ਜਪੋ, ਵੰਡ ਛਕੋ, ਕੋਸ਼ਿਸ਼ ਕਰਦੇ ਰਹੋ। ਪਰਮਾਤਮਾ ਨੂੰ ਮਨਜ਼ੂਰ ਹੋਇਆ ਤਾਂ ਲੈ ਜਾਏਗਾ, ਨਹੀਂ ਤੇ ਸਾਨੂੰ ਅਗਲਾ ਜਨਮ ਵਧੀਆ ਦੇ ਦੇਗਾ, ਗੁਰਸਿੱਖਾਂ ਦੇ ਘਰ ਦਊਗਾ। ਹੁਣ ਸ਼ਾਇਦ ਅਸੀਂ ਪਾਪੀਆਂ ਦੇ ਘਰਾਂ 'ਚ ਆ ਗਏ। ਸਾਡੇ ਮਾਂ ਬਾਪ ਨੇ ਸਾਨੂੰ ਸਿਖਾਇਆ ਨਹੀਂ ਨਾਮ ਜਪਣਾ, ਬੰਦਗੀ ਕਰਨੀ ਨਹੀਂ ਸਿਖਾਈ, ਨਾ ਆਪ ਕੀਤੀ ਨਾ ਸਾਨੂੰ ਸਿਖਾਈ। ਤੇ ਪਿਆਰੀ ਸਾਧ ਸੰਗਤ, ਜੇ ਕੋਈ ਮਾਂ ਬਾਪ ਕਰਦਾ ਵੀ ਸੀਗਾ ਤੇ ਅਸੀਂ ਪਰਵਾਹ ਨਹੀਂ ਕੀਤੀ। ਤੇ ਇਸ ਕਰਕੇ ਭਾਈ ਮਹਾਰਾਜ ਕਹਿੰਦੇ ਇਹਨੂੰ ਚਾਂਸ ਦਿਓ, ਨਾਮ ਜਪ ਲਓ, ਅੰਮ੍ਰਿਤ ਛਕ ਲਓਗੇ ਨਾ, ਬੰਦਗੀ ਕਰ ਲਓਗੇ ਤੇ ਸ਼ਾਇਦ ਅਗਲਾ ਜਨਮ ਤੁਹਾਨੂੰ ਐਸੇ ਮਾਂ ਬਾਪ ਕੋ ਮਿਲ ਜਾਏ ਜਿਹੜੇ ਗਰਭ ਦੇ ਵਿੱਚ ਮਾਤਾ ਤੁਹਾਨੂੰ ਨਿਤਨੇਮ ਦੀਆਂ ਬਾਣੀਆਂ ਸੁਣਾਵੇ, ਪਿਓ ਵੱਡਾ ਅੱਛਾ ਮਿਲ ਜਾਏ, ਸੱਚੀ ਸੁੱਚੀ ਕਿਰਤ ਕਰਕੇ ਨਾਮ ਜਪਦਾ ਹੋਵੇ, ਬੰਦਗੀ ਕਰਦਾ ਹੋਵੇ, ਉਸ ਕਮਾਈ ਨਾਲ ਤੁਹਾਨੂੰ ਪਾਲੇ। ਤੇ ਫਿਰ ਕਹਿੰਦੇ ਨੇ ਗਰਭ ਦੇ ਵਿੱਚ ਹੀ ਬ੍ਰਹਮ ਗਿਆਨੀ ਪੈਦਾ ਹੁੰਦਾ ਹੈ, ਬ੍ਰਹਮ ਦਾ ਗਿਆਨ ਪ੍ਰਾਪਤ ਹੋ ਜਾਂਦਾ। ਕਹਿੰਦਾ ਆਪਣੀ ਭਗਤੀ ਤਾਂ ਹੁੰਦੀ ਹੈ, ਨੌ ਮਹੀਨੇ ਪੁੱਠਾ ਲਟਕ ਕੇ ਭਗਤੀ ਕਰਦਾ ਹੈ। ਬਾਹਰ ਫਿਰ ਮਾਤਾ ਵੀ ਮਿਹਨਤ ਕਰ ਰਹੀ ਹੈ, ਸਵੇਰੇ ਸਵੇਰੇ ਉੱਠ ਕੇ ਨਿਤਨੇਮ ਕਰਨਾ, ਇਸ਼ਨਾਨ ਕਰਨਾ, ਕਰੇ ਇਸ਼ਨਾਨ ਸਿਮਰ ਪ੍ਰਭ ਆਪਣਾ, ਇਹ ਸਾਰਾ ਆਪਣੇ ਸੁੰਦਰ ਤਰੀਕੇ ਨਾਲ ਜ਼ਿੰਦਗੀ ਭਰ ਕਰਦੀ ਹੈ। ਉਹ ਬੱਚੇ 'ਤੇ ਅਸਰ ਹੁੰਦਾ ਹੈ ਤੇ ਪਿਤਾ ਦੇ ਵੀ ਕਮਾਈ ਜਿਹੜੀ ਕਰਕੇ ਲਿਆਂਦਾ ਉਹਦਾ ਵੀ ਅਸਰ ਹੁੰਦਾ ਹੈ। ਸੋ ਪਿਆਰੀ ਸਾਧ ਸੰਗਤ ਜੀ, ਇਸ ਕਰਕੇ ਕਹਿੰਦੇ ਭਈ ਦੇਖੀ ਕਿਤੇ ਇਹ ਪੌੜੀ ਤੇ ਚੁੱਕ ਨਾ ਜਾਈਂ, ਲੱਖ ਚੁਰਾਸੀ ਅੱਗੇ ਖੜੀ ਹੈ। ਲੱਖ ਚੁਰਾਸੀ ਜਿਹੜੀ ਹੈ ਨਾ, ਇਹ ਅੱਗੇ ਖੜੀ ਹੈ ਤੈਨੂੰ ਜੱਫਾ ਪਾਉਣ ਲਈ, ਤੇ ਬਚਣਾ ਹੈ ਤੇ ਨਾਮ ਜਪ ਲੈ, ਬੰਦਗੀ ਕਰ ਲੈ। ਜੋਨ ਲੱਖ ਚੁਰਾਸੀ ਜੋਨ ਵਿੱਚ ਭੰਬਲ ਭੂਸੇ ਖਾਏ। ਵੱਡੇ ਭਾਗਾਂ ਨਾਲ ਇਹ ਆਦਮ ਦੇਹੀ ਪ੍ਰਾਪਤ ਹੋਈ ਹੈ, ਮਨੁੱਖਾ ਦੇਹੀ ਪ੍ਰਾਪਤ ਹੋਈ ਹੈ। ਮਾਨਸ ਦੇਹੀ ਪਾਈ ਕੇ ਫਿਰ ਸਾਹਿਬ ਕਰੇ ਨਾ ਯਾਦ। ਕਹਿੰਦੇ ਫਿਰ ਤੂੰ ਸਾਹਿਬ ਨੂੰ ਯਾਦ ਨਹੀਂ ਕਰਦਾ। ਮਨੁੱਖਾ ਦੇਹੀ ਪ੍ਰਾਪਤ ਹੋ ਗਈ ਪਰ ਤੂੰ ਸਾਹਿਬ ਨੂੰ ਯਾਦ ਨਹੀਂ ਕਰਦਾ। ਮਨੁੱਖਾ ਦੇਹੀ ਪ੍ਰਾਪਤ ਕਰ ਲਈ ਹੈ, ਡੇਰੜੀਆਂ ਕੱਢ ਕੇ, ਅਰਦਾਸਾਂ ਕਰਕੇ, ਪੁੱਠਾ ਲਟਕਿਆ ਸੀ ਗਰਭ ਦੇ ਵਿੱਚ। ਉੱਥੇ ਕਹਿੰਦਾ ਸੀ ਮੈਂ ਸਵਾਸ ਸਵਾਸ ਜਪੂੰਗਾ ਮਹਾਰਾਜ। ਜਦੋਂ ਮਹਾਰਾਜ ਨੇ ਅਰਦਾਸਾਂ ਬੂੰਦੀਆਂ ਪੂਰੀਆਂ ਕੀਤੀਆਂ, ਬਾਹਰ ਆ ਕੇ ਭੁੱਲ ਗਿਆ ਸਾਰਾ। ਅੰਦਰੋਂ ਕਪਟੀ ਭਉ ਸੁਖ ਨਿਉਂਦਾ ਜਿਵੇਂ ਕੁਮਾਨ। ਕਪਟ ਕਮਾ ਰਿਹਾ, ਕਪਟੀ ਕਪਟ ਕਮਾਈ ਜਾਂਦਾ।
ਤੋਪਚੀ ਨਿਵੇਂ ਬੰਦੂਕ ਲੈ ਲੈਂਦਾ ਮਿਰਗੇ ਮਾਰ। ਕਹਿੰਦਾ ਤੋਪਚੀ ਬੰਦੂਕਾਂ ਵਾਲੇ ਸ਼ਿਕਾਰ ਕਰਦੇ। ਕੱਢੇ ਘੁੰਡ ਹਰਾਮੜੀ ਨਵ ਬੇਮੁਖ ਕਰਨ ਸੰਘਾਰ। ਅੰਦਰ ਹੋਵਸ ਸੱਚ ਜੇ ਭਵੇ ਕੇ ਨਹੀਂ। ਤੇਰੇ ਅੰਦਰ ਜੇ ਸੱਚ ਹੋਵੇਗਾ ਨਾ, ਫਿਰ ਨਹੀਂ ਮੁੜ ਕੇ ਆ ਸਕਦਾ। ਫਿਰ ਤੇ ਪ੍ਰਭੂ ਚਰਨਾਂ ਵਿੱਚ ਉਹ ਦਰਗਹਿ ਅੰਦਰ ਸੁਰਖਰੂ ਅੰਮ੍ਰਿਤ ਫਲ ਚੁਣ ਖਾਹੇ। ਕਹਿੰਦੇ ਉਹ ਫਿਰ ਚੰਗੀਆਂ ਚੀਜ਼ਾਂ ਚੁਣ ਕੇ ਖਾਂਦਾ ਹੈ, ਉਹ ਫਿਰ ਮਾੜੀਆਂ ਚੀਜ਼ਾਂ ਵੱਲ ਖਿਆਲ ਨਹੀਂ ਕਰਦਾ। ਜਿਹੜੇ ਪਰਮੇਸ਼ਰ ਨੇ ਵਧੀਆ ਚੀਜ਼ਾਂ ਸਾਡੇ ਵਾਸਤੇ ਬਣਾਈਆਂ, ਕਿਹੜੀ ਚੀਜ਼ ਬਣਾਈ ਹੈ? ਮਹਾਰਾਜ ਕਹਿੰਦੇ ਨੇ ਰੁੱਖੀ ਸੁੱਖੀ ਖਾਇ ਕੇ ਠੰਡਾ ਪਾਣੀ ਪੀਓ, ਦੇਖ ਪਰਾਈ ਝੋਪੜੀ ਨਾ ਤਰਸਾਏ ਜੀਓ। ਕਹਿੰਦੇ ਮਹਾਰਾਜ ਅੰਮ੍ਰਿਤ ਪੀਣਾ ਹੈ, ਅੰਮ੍ਰਿਤ ਜੋ ਖਾਣਾ ਹੈ ਅੰਮ੍ਰਿਤ ਵਰਗਾ ਖਾਣਾ ਹੈ। ਅੰਦਰ ਹੋਵੇ ਸੱਚ ਸੋ, ਅੰਦਰ ਹੋਵੇ ਸੱਚ ਜੇ ਭਵੇ ਕੇ ਨਹੀਂ। ਉਹ ਦਰਗਹਿ ਅੰਦਰ ਸੁਰਖਰੂ ਅੰਮ੍ਰਿਤ ਫਲ ਚੁਣ ਖਾਏ। ਕਹਿੰਦੇ ਉਹ ਅੰਮ੍ਰਿਤ ਵਰਗੇ ਫਲ ਚੁਣ ਕੇ ਖਾਂਦਾ, ਉਹਨੂੰ ਦਰਗਹਿ ਵਿੱਚ ਜਗ੍ਹਾ ਮਿਲਦੀ ਹੈ। ਦਰਗਹਿ ਅੰਦਰ ਸੁਰਖਰੂ, ਉਹ ਦਰਗਾਹ 'ਚ ਜਿਹੜਾ ਭਗਤੀ ਕਰਕੇ, ਨਾਮ ਜਪ ਕੇ, ਬੰਦਗੀ ਕਰਕੇ ਇਸ ਸੰਸਾਰ ਤੋਂ ਚੱਲਦਾ ਹੈ ਨਾ, ਕਹਿੰਦੇ ਉਹ ਫਿਰ ਸੁਰਖਰੂ ਹੋ ਕੇ ਜਾਂਦਾ, ਉਹ ਕੋਈ ਪਾਪ ਦੀ ਪੰਡ ਨਹੀਂ ਚੱਕੀ ਹੁੰਦੀ ਸਿਰ ਤੇ, ਐ ਨਾਮ ਦਾ ਵਪਾਰੀ ਹੈ, ਨਾਮ ਦੇ ਜਹਾਜ਼ ਤੇ ਬੈਠ ਕੇ ਜਾਂਦਾ ਹੈ। ਕੋਈ ਦੁਨੀਆ ਦੇ ਭਾਰ ਚੱਕ ਕੇ ਨਹੀਂ, ਪਾਪ ਕਮਾਵ ਕੇ ਪਾਪਾਂ ਦਾ ਪੰਡ ਲੈ ਕੇ ਨਹੀਂ ਚੱਲਦਾ, ਉਹ ਫਿਰ ਨਾ ਤੁਰ ਸਕਦਾ। ਖੰਡਿਓਂ ਤਿੱਖੀ ਵਾਲੋਂ ਤਿੱਖੀ ਵਾਲੋਂ ਨਿੱਕੀ, ਇਸ ਮਾ ਇਸ ਦਾ ਮਾਰਗ 'ਤੇ ਚੱਲਦਾ ਹੈ। ਉਹ ਕਿੰਨਾ ਕੁ ਭਾਰ ਲੈ ਕੇ ਚੱਲੇਗਾ ਜਿਹੜਾ ਕਮਾਇਆ ਉਹਨੇ ਸਾਰੀ ਉਮਰ ਦਾ, ਪਾਪਾਂ ਦੀ ਪੰਡ ਇਕੱਠੀ ਕੀਤੀ ਹੋਈ ਹੈ, ਚੱਕਣੀ ਪੈਣੀ ਆ ਉਹ। ਮਹਾਰਾਜ ਕਹਿੰਦੇ ਜਿਹੜੇ ਸੁਰਖਰੂ ਹੋ ਕੇ ਗਏ, ਹਰ ਚੀਜ਼ ਪਾਸੋਂ ਕੁਛ ਚੀਜ਼ ਦੀ ਇੱਛਾ ਨਹੀਂ ਰੱਖੀ ਉਹਨਾਂ ਨੇ, ਸਿਰਫ ਨਾਮ ਜਪਿਆ, ਬੰਦ ਕੇ ਵੰਡ ਛਕਿਆ, ਜੋ ਕੁਛ ਕਮਾਇਆ ਉਹ ਆਪਣੇ ਚੰਗੇ ਪਾਸੇ ਲਾ ਕੇ ਆਪਣੇ ਸਰੀਰ ਨੂੰ ਤੰਦਰੁਸਤ ਰੱਖ ਕੇ ਅੱਛੀ ਕਮਾਈ ਕਰਕੇ ਸੰਸਾਰ ਤੋਂ ਗਏ ਤੇ ਉਹ ਸੁਰਖਰੂ ਗਏ। ਕਹਿੰਦੇ ਇੱਥੋਂ ਉਹਨਾਂ ਨੇ ਫਿਰ ਅੰਮ੍ਰਿਤ ਫਲ ਖਾਧੇ। ਕੋ ਵਿਰਲਾ ਮਾਰਗ ਸੱਚ ਦੇ ਕੋਈ ਮੱਧੇ ਹੋਏ।
ਸਈ ਹਜ਼ਾਰੀ ਨਾਲ ਹੀ ਲੱਖਾਂ ਨ ਪਾਈਐ ਸੋਈ। ਕਹਿੰਦੇ ਉਹ ਫਿਰ ਲੱਖਾਂ ਕਰੋੜਾਂ ਦੀ ਗਿਣਤੀ ਵਿੱਚ ਨਹੀਂ ਜਾਂਦੇ, ਉਹ ਤੇ ਬਸ ਜੋ ਮਿਲਦਾ ਆਪਣਾ ਛਕ ਕੇ ਤੇ ਪਰਮਾਤਮਾ ਨੂੰ ਯਾਦ ਕਰਦੇ। ਗੁਰੂ ਨਾਨਕ ਸਾਹਿਬ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ। ਮਹਾਰਾਜ ਦੇਖੋ, ਆਹ ਹੁਣ ਤੁਸੀਂ ਦੇਖ ਰਹੇ ਹੋ ਮਹਾਰਾਜ, ਮਹਾਰਾਜ ਜੀ ਕੋਲ ਇੱਕ ਇੱਕ ਡੰਡਾ ਹੈ, ਉਹ ਵੀ ਖੱਡੇ ਵੱਡੇ ਰਾਹਾਂ ਦੇ ਵਿੱਚ ਚੱਲਣ ਤੋਂ ਚੱਲਣ ਲਈ ਉਹਦਾ ਥੋੜ੍ਹਾ ਆਸਰਾ ਰੱਖਦਾ ਹੈ। ਕੰਬਲੀ ਹੈ, ਕੋਈ ਹੋਰ ਚੀਜ਼ ਹੈ ਮਹਾਰਾਜ ਕੋਲ? ਸੁਰਖਰੂ ਹੋ ਕੇ ਚੱਲ ਰਿਹਾ। ਸਾਡੇ ਲੋਕੀ ਤੁਰਦੇ ਨੇ ਤੇ ਚਾਰ ਤਾਂ ਟੈਚੀ ਹੁੰਦੇ ਉਹਨਾਂ ਕੋਲ, ਕਿਸੇ ਪਾਸੇ ਜਾਣਾ ਹੋਵੇ। ਫਿਰ ਪਿੱਛੇ ਇੱਕ ਲਾਈ ਹੁੰਦੀ ਮਗਰੀ, ਫਿਰ ਤੁਰਨਾ ਵੀ ਔਖਾ ਹੈ, ਚੱਲਣਾ ਵੀ ਔਖਾ ਹੈ। ਫਿਰ ਦੇਖਦੇ ਕੋਈ ਮਿਲ ਜਾਵੇ ਤਾਂ ਹੈਲਪ ਕਰ ਦੇਵੇ, ਕੋਈ ਨਹੀਂ ਕਰਦਾ ਹੈਲਪ। ਪੈਸੇ ਦੋਗੇ, ਪੈਸੇ ਦੋਗੇ ਤਾਂ ਹੋ ਜਾਊਗਾ। ਨਾਮ ਜਪਿਆ ਹੋਊਗਾ, ਬੰਦਗੀ ਕੀਤੀ ਹੋਊਗੀ ਤਾਂ ਮਿਲ ਜਾਊਗਾ, ਨਹੀਂ ਤੇ ਕੁਛ ਨਹੀਂ ਮਿਲਣਾ। ਭਾਰ ਚੱਕ ਕੇ ਆਪੇ ਹੀ ਜਾਣਾ ਪੈਣਾ ਸਾਰਾ, ਜਿੰਨੇ ਕਮਾਈ ਕੀਤੀ ਨਾ ਭਾਰ ਦੀ। ਮਹਾਰਾਜ ਕਹਿੰਦੇ ਇਹ ਚੱਕਣਾ ਹੀ ਪੈਣਾ ਆਪਾਂ ਨੂੰ। ਜਿਹੜੇ ਸੁਰਖਰੂ ਹੋ ਕੇ ਗਏ ਸੱਚੇ ਪਾਤਸ਼ਾਹ ਕਹਿੰਦੇ ਨੇ ਭਾਈ ਉਹ ਵਿਰਲੇ ਹਨ ਸੰਸਾਰ ਦੇ ਵਿੱਚ। ਕੋ ਵਿਰਲਾ ਮਾਰਗ ਸੱਚ ਦੇ ਕੋਈ ਮੱਧੇ ਹੋਏ। ਇਹ ਵਿਰਲੇ ਹਨ ਸੰਸਾਰ ਵਿੱਚ। ਸੇਈ ਹਜ਼ਾਰੀ ਨਾਲ ਹੀ ਲੱਖਾਂ ਨਾ ਪਾਈਏ ਸੋਏ। ਉਹ ਲੱਖਾਂ ਦੀ ਪ੍ਰਾਪਤੀ ਲਈ ਨਹੀਂ ਕਰਦੇ। ਜਿਉ ਪਾਰਸ ਅੰਦਰ ਪੱਥਰਾਂ ਜਿਉ ਪ੍ਰਾਪਤ ਬਨ ਆਹੇ। ਜਿੱਦਾਂ ਪੱਥਰਾਂ ਦੇ ਵਿੱਚੋਂ ਹੀ ਪਾਰਸ ਨਿਕਲਦਾ ਹੈ, ਮਹਾਰਾਜ ਕਹਿੰਦੇ ਨੇ। ਜਿਉ ਗਊਆਂ ਅੰਦਰ ਕਾਮਧੇਨ ਤਉ ਸਾਧੂ ਮਾਨੁਖ ਮਾਹੇ। ਕਹਿੰਦੇ ਜਿੱਦਾਂ ਪਸ਼ੂਆਂ ਦੇ ਅੰਦਰ ਕਾਮ ਵਾਸਨਾ ਸਭ ਕੁਛ ਹੈ, ਤੇ ਇਹ ਮਨੁੱਖ ਦੇ ਵਿੱਚ ਵੀ ਹੈ। ਮੈਂ ਤੁਹਾਨੂੰ ਅਸੀਂ ਪਹਿਲਾਂ ਹੀ ਇਹ ਵਿਚਾਰ ਕਰ ਚੁੱਕੇ ਵੀ ਜੋ ਕੁਛ ਅਸੀਂ ਕਰ ਰਹੇ ਹਾਂ ਤਾਂ ਪਸ਼ੂ ਵੀ ਕਰਦੇ ਨੇ। ਭੋਗ ਵਿਲਾਸ ਪਸ਼ੂ ਕਰਦੇ, ਸਾਰਾ ਦਿਨ ਖੇਤਾਂ 'ਚ ਜੁੜ ਕੇ ਮਿਹਨਤ ਕਰਦੇ, ਫਿਰ ਉਹਨਾਂ ਨੂੰ ਪੱਠੇ ਪ੍ਰਾਪਤ ਹੁੰਦੇ। ਉਹ ਵੀ ਜੇ ਤੁਸੀਂ ਪਾ ਦੇਵੋ ਤਾਂ ਮਿਲ ਜਾਣੇ, ਨਹੀਂ ਮਿਲ ਨਹੀਂ ਪਾਓਗੇ ਤਾਂ ਭੁੱਖੇ ਵਿਚਾਰੇ ਖੜ੍ਹੇ। ਪਾਣੀ ਪਿਲਾ ਦੋਗੇ ਤਾਂ ਪੀ ਲਓਗੇ, ਨਹੀਂ ਤੇ ਪਿਆਸੇ ਖੜ੍ਹੇ। ਸੋ ਮਹਾਰਾਜ ਜੀ ਕਹਿੰਦੇ ਨੇ ਇਹ ਸਾਰੇ ਦਾ ਕੰਮ ਪਸ਼ੂ ਵੀ ਕਰ ਰਹੇ ਵੀ ਤੈਨੂੰ ਤਾਂ ਇੱਕ ਕੋਈ ਅਲੱਗ ਚੀਜ਼ ਬਣਾ ਕੇ ਭੇਜਿਆ ਸੀ, ਤੈਨੂੰ ਸੋਚਣ ਸ਼ਕਤੀ ਦਿੱਤੀ ਸੀ, ਕੰਨ ਦਿੱਤੇ ਸੀ, ਨੱਕ ਦਿੱਤਾ ਸੀ, ਸਭ ਕੁਝ ਸੋਚਣ ਸ਼ਕਤੀ ਦੇ ਕੇ ਤੈਨੂੰ ਸੰਸਾਰ 'ਚ ਭੇਜਿਆ, ਤੂੰ ਮੰਦਾ ਚੰਗਾ ਦੇਖ ਕੇ ਖਾ ਪੀ ਸਕਿਆ, ਚੰਗੇ ਮਾੜੇ ਦੀ ਤੈਨੂੰ ਪਤਾ ਹੋਵੇ ਵੀ ਆਹ ਕੰਮ ਚੰਗਾ, ਆਹ ਕੰਮ ਮਾੜਾ, ਇਹ ਕੰਮ ਕਰਨਾ, ਇਹ ਨਹੀਂ ਕਰਨਾ। ਹੁਣ ਕਰਨਾ ਤਾਂ ਤੂੰ ਹੈ ਨਾ।
ਜਿਉ ਪਾਰਸ ਅੰਦਰ ਪੱਥਰਾਂ, ਜਿਉ ਪਾਰਿਜਾਤ ਮਨ ਆਹੇ। ਜਿਉ ਗਊਆਂ ਅੰਦਰ ਕਾਮਧੇਨ, ਤਉ ਸਾਧੂ ਮਾਨੁਖ ਪਾਏ। ਕੋਈ ਲਖ ਨਾ ਸੰਧੂ ਚਲਤ ਅਪਾਰ। ਜੋਈ ਸਿਆਣੇ ਇਕ ਕੂ ਤਿਉ ਵੀ ਸਾਧ ਵਿਚਾਰ। ਨਾਤਰਸ ਪਾਦ ਗੇ ਬਾਜ ਬੈਠੇ ਜਾਲ ਵਿਛਾਏ। ਕਹਿੰਦੇ ਫਿਰ ਜਮ ਮੂਹਰੇ ਜਾਲ ਵਿਛਾ ਕੇ ਬੈਠੇ ਹਨ। ਉਹ ਸਭ ਦੇਖਦੇ ਨੇ ਕੀ ਕਰਦਾ ਤੂੰ, ਕੀ ਨਹੀਂ ਕਰਦਾ, ਸਭ ਕੁਛ ਦੇਖ ਰਿਹਾ। ਤੇ ਉਹ ਅੱਗੇ ਜਾਲ ਵਿਛਾ ਕੇ ਬੈਠੇ ਨੇ, ਕਦੋਂ ਇਹਦਾ ਸਮਾਂ ਆਵੇ ਤਾਂ ਇਹਨੂੰ ਜਾਲ 'ਚ ਬੰਨ੍ਹ ਕੇ ਇਹਨੂੰ ਸੁੱਟੀਏ ਨਰਕਾਂ ਦੇ ਵਿੱਚ। ਮਾਇਆ ਮੂਲੋਂ ਵਿਛਾਈ ਕੈ ਫਿਰ ਮਾਇਆ ਲੈਣ ਫਿਰਾਹੇ। ਸਭ ਬੈਠੇ ਜਾਲ ਵਿਛਾਏ ਕੇ ਕੋ ਫਾਸੇ ਐਥੇ ਆਏ। ਇਕ ਮਾਰਗ ਆਵੇ ਆਮਦੇ ਲੈ ਜਾਂਦੇ ਜਾਲ ਛੁਡਾ ਉਡਾਏ। ਕਹਿੰਦੇ ਇੱਕ ਨਾਮ ਬੰਦਗੀ ਕਰਕੇ ਉਹ ਜਾਲ ਨੂੰ ਵੀ ਉਡਾ ਕੇ ਲੈ ਜਾਂਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਨਾਮ ਬੰਦਗੀ ਕਰਕੇ ਕਹਿੰਦੇ ਉਹ ਜਾਲ ਵੀ ਉਡਾ ਕੇ ਲੈ ਜਾਂਦੇ ਆ। ਬਚ ਚੱਕ ਆਪਣੇ ਵਾਸਤੇ ਸਿਰ ਲੈਂਦੇ ਪਾਪ ਅਫਾਰ। ਬੱਜਰ ਪਾਪ ਨਾ ਉਤਰੀਅਨ ਰਸਾਤਲ ਖੜਨ ਵਤਾ ਪਤਾਰ। ਕਹਿੰਦੇ ਬੱਜਰ ਕੁਰਹਿਤ ਜਿਹੜੇ ਮਾਫ ਨਹੀਂ ਹੁੰਦੇ। ਕੌਡੀ ਤੁਲ ਹਲਾਲ ਦੀ ਨਹੀਂ ਦਮੜਾ ਕੋਟ ਹਰਾਮ। ਕੌਡੀ ਅਖੁੱਟ ਭੰਡਾਰ ਹੈ ਕੋਟ ਦਰਬ ਨ ਕਤਹੂ ਕਾਮ। ਜੈਸੀ ਚਿਣਕ ਅਨਾਰ ਕੀ ਬਣ ਖੰਡ ਸਕਲ ਜਲਾਏ। ਰੰਚਕ ਸਿਮਰਨ ਪ੍ਰਭੂ ਕੋ ਕੋਟ ਪਾਪ ਜਲ ਜਾਏ। ਕਹਿੰਦੇ ਰ ਮਾਰੀ ਕਹਿੰਦੇ ਨਾ, ਏਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਨਾਮ ਜਪਿਆ ਕਰ। ਕਹਿੰਦੇ ਏਕ ਚਿੱਤ ਜਿਨ ਇੱਕ ਛਿਨ ਧਿਆਓ, ਇੰਨਾ ਧਿਆਰੇਗਾ ਕਹਿੰਦੇ ਤੇਰੇ ਸਾਰੇ ਹੀ ਪਾਪ ਜਲ ਜਾਣਗੇ। ਇੱਕ ਛਿਨ ਵੀ ਸਾਧ ਸੰਗਤ ਜੁੜਦਾ ਨਹੀਂ, ਜਿਹੜਾ ਕਹਿੰਦਾ ਨਾ ਮੈਂ ਜੁੜ ਗਿਆ ਉਹ ਝੂਠ ਬੋਲਦਾ, ਨਿਰਾ ਹੀ ਝੂਠ ਬੋਲਦਾ। ਇੱਕ ਛਿਨ ਵੀ ਕਹਿੰਦੇ ਮਹਾਰਾਜ ਗਰੰਟੀ ਦਿੰਦੇ ਨੇ, ਇੱਕ ਚਿੱਤ ਜਿਨ ਇੱਕ ਛਿਨ ਧਿਆਇਓ, ਛਿਨ ਕਿੱਦਾਂ ਆਹ ਕਹਿ ਦਿੱਤਾ ਤਾਂ ਹੋ ਗਿਆ। ਇੰਨਾ ਵੀ ਕਹਿੰਦੇ ਤੂੰ ਮੈਨੂੰ ਸੱਚੇ ਦਿਲ ਨਾਲ ਯਾਦ ਕਰ ਲਏਗਾ ਨਾ, ਕਹਿੰਦੇ ਸਾਰੇ ਹੀ ਪਾਪ ਕੱਟੇ ਗਏ ਤੇਰੇ।
ਜਲ ਜਾਂਦੇ ਨੇ, ਸਾਰੇ ਪਾਪ ਜਲਾ ਦਿੰਦਾ ਹੈ। ਕਰਕੇ ਤਾਂ ਦੇਖੋ ਸਿਮਰਨ ਭਾਈ, ਗੁਰੂ ਨਾਨਕ ਨੂੰ ਸੁਣੋ ਤਾਂ ਸਹੀ ਪਹਿਲਾਂ। ਸਾਡੇ ਤਾਂ ਦੇਖਦੇ ਹਾਂ ਆ ਬਦਫੈਲੀ ਵਾਲੀ ਕੋਈ ਕੈਸਟ ਆ ਜਾਂਦੀ ਨਾ YouTube ਦੇ ਉੱਤੇ, ਮੈਂ ਕਹਿੰਦਾ ਪੁੱਛੋ ਨਾ ਤੁਸੀਂ ਕਿੰਨਾ ਕੁ ਵਿਊ ਆ ਜਾਂਦਾ ਉੱਥੇ, ਕਿੰਨੇ ਕੁ ਸਬਸਕ੍ਰਾਈਬਰ ਆ ਜਾਂਦੇ, ਲਾਇਕ ਸ਼ੇਅਰਾਂ ਦਾ ਕੋਈ ਅੰਤ ਹੀ ਨਹੀਂ ਹੁੰਦਾ ਜੀ, ਲੱਖਾਂ ਦੇ ਵਿੱਚ ਆ ਜਾਂਦੇ। ਇੱਥੇ ਮਸੀਂ ਦੋ ਸੌ ਢਾਈ ਸੌ ਕਦੇ ਕਦੇ ਉਹ ਵੀ ਭਾਗਾਂ ਨਾਲ ਆ ਜਾਣ ਤੇ ਆ ਜਾਣ, ਨਹੀਂ ਤਾਂ ਨਾ। ਟਾਈਮ ਹੀ ਨਹੀਂ ਹੈ ਭਾਈ, ਗੁਰਮਤਿ ਵੱਲ ਟਾਈਮ ਨਹੀਂ ਹੈ ਸਾਡੇ ਕੋਲ। ਬਦਫੈਲੀਆਂ ਲਈ ਸਾਰਾ ਦਿਨ ਹੈ, ਢਾਈ ਘੰਟੇ ਦਸਵੰਧ ਹੈ, ਤੁਸੀਂ ਕਮ ਸੇ ਕਮ ਬਾਣੀ ਸੁਣ ਹੀ ਲਓ ਭਾਈ। ਕਿੰਨੀਆਂ ਮਿਹਨਤਾਂ ਕਰ ਰਹੇ ਨੇ, ਕਿੱਡੇ ਗਿਆਨੀ ਹਨ, ਉਹਨਾਂ ਦੇ ਵੀ ਉਹ ਦੇਖ ਲਓ ਕੁਛ ਨਹੀਂ ਹੁੰਦੇ, ਕੋਈ ਨਹੀਂ ਸੁਣਦਾ, ਬਿਰਲੇ ਹਨ ਜਿਹੜੇ ਕੁਛ ਸੁਣਦੇ ਹੋਣਗੇ ਥੋੜ੍ਹੇ ਬਹੁਤ। ਸੁਣੋ ਭਾਈ ਗਿਆਨੀਆਂ ਨੂੰ, ਕਥਾਵਾਚਕਾਂ ਨੂੰ, ਕੀਰਤਨੀਆਂ ਨੂੰ ਸੁਣੋ। ਇਹ ਸੁਣੈ ਈਸ਼ਰ, ਇਸਾ ਸੁਣਨਾ ਪਿਆ ਸਾਰਿਆਂ ਨੂੰ। ਸੁਣੈ ਚਾਰ ਪੰਜ ਪੌੜੀਆਂ ਜਿਹੜੀਆਂ ਸੁਣਨ ਦੀਆਂ ਹੀ ਹੈਗੀਆਂ, ਜਪਜੀ ਸਾਹਿਬ ਪੜ੍ਹ ਲਿਓ, ਉਹ ਤੋਂ ਬਾਅਦ ਵੀ ਮੰਨਣ ਦੀਆਂ ਵੀ ਹੈ, ਮੰਨਣਾ ਵੀ ਪੈਣਾ। ਇਹ ਨਹੀਂ ਵੀ ਸੁਣ ਲਿਆ ਤੇ ਬਸ ਇੱਧਰੋਂ ਵੜਿਆ ਇੱਧਰੋਂ ਕੱਢ ਦਿੱਤਾ। ਫਿਰ ਮਹਾਰਾਜ ਕਹਿੰਦੇ ਸੁਣੈ ਈਸ਼ਰ ਬ੍ਰਹਮਾ ਇੰਦ, ਸੁਣੈ ਮੁਖ ਸਲਾਹਣ ਮੰਦ, ਸੁਣੈ ਜੋਗ ਜਗਤਨ ਭੇਦ, ਸੁਣੈ ਸਾਸ ਸਿਮਰਤ ਵੇਦ, ਨਾਨਕ ਭਗਤਾਂ ਸਦਾ ਵਿਕਾਸ, ਸੁਣੈ ਦੂਖ ਪਾਪ ਕਾ ਨਾਸ। ਦੁੱਖਾਂ ਕਲੇਸ਼ਾਂ ਦਾ ਨਾਸ ਹੋ ਜਾਂਦਾ। ਮਹਾਰਾਜ ਕਹਿੰਦੇ ਸੁਣੋ ਤਾਂ ਸਹੀ। ਅੱਗੇ ਜਾ ਕੇ ਪੰਜ ਪਿਛਲੇ ਆਨਾ ਜਿੱਥੇ ਸੁਣਨ ਦੀ ਗੱਲ ਕਰਦੇ, ਅੱਗੇ ਮੰਨਣ ਦੀ ਵੀ, ਮੰਨੇ ਕੀ ਗਤ ਕਹੀ ਨਾ ਜਾਏ। ਉਹ ਕਹਿੰਦੇ ਜਿਹੜਾ ਮੰਨ ਗਿਆ, ਸੁਣਿਆ ਪਹਿਲਾਂ, ਸੁਣ ਕੇ ਫਿਰ ਮੰਨਿਆ, ਕਹਿੰਦੇ ਭਾਈ ਤੇਰੇ ਵਰਗਾ ਤਾਂ ਬੰਦਾ ਕੋਈ ਨਹੀਂ ਹੈ ਹੀ ਨਹੀਂ ਸੰਸਾਰ ਵਿੱਚ। ਮੰਨੇ ਕੀ ਗਤ ਕਹੀ, ਤੇਰੀ ਤਾਂ ਗੱਲ ਕੀ ਕੋਈ ਕਰ ਹੀ ਨਹੀਂ ਸਕਦਾ ਭਾਈ। ਜਿਹੜਾ ਸੁਣ ਕੇ ਗੱਲ ਨੂੰ ਮੰਨ ਗਿਆ, ਮੰਨ ਕੇ ਤੁਰ ਪਿਆ ਰਸਤੇ ਤੇ, ਵਾਹ ਬਈ ਵਾਹ। ਮਹਾਰਾਜ ਕਹਿੰਦੇ ਮੰਨੇ ਕੀ ਗਤ ਕਹੀ ਨਾ ਜਾਏ। ਜਿਹੜਾ ਕਿੰਤੂ ਪਰੰਤੂ ਕਰਦਾ ਨਾ, ਕਹਿੰਦੇ ਜੇ ਕੋ ਕਹੇ ਪਿੱਛੇ ਪਛਤਾਏ। ਕਿੰਤੂ ਪਰੰਤੂ ਵਾਲਾ ਤੇ ਪਛਤਾਉਂਦਾ ਬਾਅਦ ਵਿੱਚ ਭਈ ਮੈਂ ਕੀ ਕਰ ਬੈਠਾ। ਬੱਜਰ ਪਾਪ ਕਮਾ ਰਹੇ ਨੇ, ਬੱਜਰ ਪਾਪ। ਕਹਿੰਦੇ ਕੌਡੀ ਅਖੁੱਟ ਭੰਡਾਰ ਹੈ, ਕੋਟ ਦਰਬ ਕਤਹੂੰ ਕਾਮ, ਜੈਸੀ ਚਿਣਗ ਅਨਾਰ ਕੀ, ਵਣਖੰਡ ਸਕਲ ਜਲਾਏ। ਕਹਿੰਦੇ ਰੰਚਕ ਸਿਮਰਨ ਪ੍ਰਭੂ ਕੋ ਕੋਟ ਪਾਪ ਜਲ ਜਾਏ। ਕਹਿੰਦੇ ਰੰਚਕ ਜਿਹਾ ਨਾਮ ਜਪ ਲਓ, ਸਾਰੇ ਕੋਟਾਂ ਹੀ ਪਾਪ ਤੁਹਾਡੇ ਜਲਾ ਦਿੰਦਾ। ਪਾਪੀ ਬਹੁ ਪੁਕਾਰ ਕੇ ਉੱਤਮ ਮੱਧਮ ਜਾਣ, ਹਤਿਆ ਕਟ ਖਟ ਪੁਕਾਰ ਹੈ ਮਨ ਮੇ ਲਹੋ ਪਛਾਣ। ਗਊ ਬ੍ਰਾਹਮਣ ਮਾਰੀਏ ਗੋਤਰੀ ਹਿਤ ਕਰਾਏ, ਰਿਣ ਹੱਤਿਆ ਕੰਨਿਆ ਹੱਤਿਆ ਵਿਸ਼ਵਾਸ ਘਾਤ ਅਧਿਕਾਏ। ਕੰਨਿਆ ਦੀ ਹੱਤਿਆ ਕਰਨੀ, ਜਿੱਦਾਂ ਗਰਭ ਦੀ ਚੈੱਕ ਕਰਕੇ ਮਾਰ ਦਿੰਦੇ ਨੇ ਕੁੜੀਆਂ ਨੂੰ, ਇਹ ਕਹਿੰਦੇ ਵੱਡੇ ਪਾਪ ਹਨ ਪਿਆਰੇ ਸਾਧ ਸੰਗਤ ਜੀ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ। ਸੋ ਅਗਲੀ ਸਾਖੀ ਆਪ ਜੀ ਨੂੰ ਸਰਵਣ ਕਰਾਵਾਂਗੇ। ਕੱਲ੍ਹ ਰੋਜ਼ ਵਿੱਚ ਆਪ ਜੀ ਸਰਵਣ ਕਰਨਾ। ਸੋ ਬਾਣੀ ਪੜ੍ਹਦਿਆਂ ਸੁਣਦਿਆਂ ਗੁਰੂ ਮਹਾਰਾਜ ਦਾ ਜੀਵਨ ਦੇ ਉੱਤੇ ਕਥਾ ਕਰਦਿਆਂ ਅਨੇਕਾਂ ਹੀ ਭੁੱਲਾਂ ਹੁੰਦੀਆਂ। ਵੱਧ ਤੋਂ ਵੱਧ ਸੁਣਿਆ ਕਰੋ, ਦੇਖਿਆ ਕਰੋ ਭਾਈ। ਸਾਡਾ ਤਾਂ ਸਭ ਸਭ ਤੋਂ ਵੱਡਾ, ਸਭ ਤੋਂ ਵੱਡਾ ਸਤਿਗੁਰੂ ਨਾਲ ਸਾਡਾ ਤਾਂ ਇਹੀ ਵੱਡਾ ਹੈ ਭਾਈ। ਇਹਨੂੰ ਕਹਿੰਦੇ ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਵਾਸ ਨਾ, ਗਰਭ ਚ ਨਹੀਂ ਆਊਗਾ ਕਦੇ ਵੀ। ਜੇ ਤੁਸੀਂ ਸੁਣ ਵੀ ਲਓਗੇ, ਆ ਸੁਣਨਾ ਕੀ ਹੈ, ਪੰਦਰਾਂ ਵੀਹ ਮਿੰਟ ਰੋਜ਼ ਹੈ, ਕੱਢ ਕੇ ਸੁਣੋ ਭਾਈ, ਸਭ ਕੁਛ ਪਾਰ ਉਤਾਰਾ ਹੋ ਜਾਏਗਾ। ਸੋ ਸਬਸਕ੍ਰਾਈਬ ਵੀ ਕਰਨਾ, ਲਾਈਕ ਵੀ ਕਰਨਾ, ਸ਼ੇਅਰ ਵੀ ਕਰਨਾ। ਇਹ ਆਪਾਂ ਰੋਜ਼ ਆਪ ਜੀ ਨੂੰ ਆਖਦੇ ਹਾਂ, ਪਰ ਰਿਜ਼ਲਟ ਕੋਈ ਨਹੀਂ ਮਿਲਦਾ। ਚਲੋ ਜਿੱਦਾਂ ਆਪਦੀ ਮਰਜ਼ੀ ਹੈ ਭਾਈ, ਇਹ ਸਾਡੀ ਸਪੋਰਟ ਹੈ। ਕਰ ਦੋਗੇ ਤਾਂ ਵੀ ਠੀਕ ਹੈ, ਨਹੀਂ ਕਰੋਗੇ ਭਾਈ ਤੁਹਾਡੀ ਮਰਜ਼ੀ ਹੈ। ਅਸੀਂ ਆਪਣਾ ਕੰਮ ਕਰੀ ਜਾਣਾ, ਤੁਸੀਂ ਆਪਣਾ ਕੰਮ ਵੀ ਕਰੋ। ਅਸੀਂ ਤਾਂ ਕਹਿੰਦੇ ਭਈ ਲਾਇਕ ਸ਼ੇਅਰ 'ਚ ਵੱਧ ਤੋਂ ਵੱਧ ਕਰੋ, ਅੱਗੇ ਜਾਏਗਾ, ਤੁਹਾਡੀ ਵੀ ਸੇਵਾ ਲੱਗੂਗੀ। ਸੋ ਇੰਨੀਆਂ ਹੀ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।